ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਦੋਸਤੋ। ਅੱਜ ਤੁਹਾਨੂੰ ਅਸੀਂ ਇਹ ਛੋਟੇ ਛੋਟੇ ਬੱਚਿਆਂ ਦੇ ਵੱਲੋਂ ਖਾਸ ਚੀਜ਼ ਬਣਾਈ ਹੋਈ ਦੱਸਣ ਜਾ ਰਹੇ ਹਾਂ। ਦੇਖੋ, ਜਿੱਥੇ ਬੱਚੇ ਪੜ੍ਹਦੇ ਆ ਉੱਥੇ ਦੇਖੋ ਦਿਮਾਗ ਬੱਚਿਆਂ ਦਾ ਕਿੰਨਾ ਹੁੰਦਾ ਹੈ। ਜੇ ਬੱਚੇ ਸਿੱਧੇ ਪਾਸੇ ਨੂੰ ਦਿਮਾਗ ਲਾਣ ਤਾਂ ਬਹੁਤ ਕੁਝ ਬਣਾਇਆ ਜਾ ਸਕਦਾ ਹੈ। ਅੱਜ ਤੁਹਾਨੂੰ ਦੱਸਾਂਗੇ ਅਸੀਂ ਕਿ ਇਹ ਬੱਚਿਆਂ ਦੇ ਵੱਲੋਂ ਦੇਖੋ ਕਿਆ ਬਣਾਇਆ ਹੋਇਆ ਹੈ। ਬੇਟਾ, ਉੱਚੀ ਬੋਲਣਾ ਹੈ। ਇਹ ਕੀ ਬਣਾਇਆ ਹੋਇਆ ਬੇਟਾ?
ਜੀ, ਆਹ ਫਾਟਕ ਹੈ ਜੀ।
ਹੈ ਜੀ?
ਜੀ, ਆਹ ਦੋ ਫਾਟਕ ਹੈ।
ਅੱਛਾ, ਇਹ ਟ੍ਰੇਨ ਦਾ ਬਣਾਇਆ ਹੋਇਆ ਸਾਰਾ ਕੁਝ ਹੈ?
ਜੀ, ਹਾਂਜੀ।
ਅੱਛਾ ਅੱਛਾ, ਇਹ ਫਿਰ ਇਹਦਾ ਮਤਲਬ ਇਹ ਟ੍ਰੇਨ ਆ ਰਹੀ ਹੈ?
ਜੀ, ਹਾਂਜੀ।
ਇਹ ਟ੍ਰੇਨ ਆਈ ਹੋਈ ਹੈ। ਇਹ ਦੋਨਾਂ ਪਾਸੇ ਕੀ ਹੈ?
ਜੀ, ਇਹ ਟ੍ਰੇਨ ਹੈ, ਉਹ ਜਿੱਦਾਂ ਬੰਦਾ ਆਇਆ ਵੇ ਵਿੱਚ, ਫਿਰ ਉਹ ਸੇਫਟੀ ਕਰਕੇ ਲਾਈ ਜੀ।
ਅੱਛਾ, ਇਹ ਸੇਫਟੀ ਵਾਲ ਲਾਈ ਹੋਈ ਹੈ ਜੀ। ਬੱਚਾ ਕਹਿੰਦਾ ਇਹ ਸੇਫਟੀ ਵਾਲ ਲੱਗੇ ਹੋਏ ਆ ਆਲੇ ਦੁਆਲੇ, ਜਿੱਦਾਂ ਟ੍ਰੇਨ ਜਾਂਦੀ ਹੈ। ਤੁਸੀਂ ਦੇਖਿਆ ਹੋਣਾ ਕਈ ਜਗ੍ਹਾ ਜਿੱਥੇ ਕੋਈ ਵੱਡਾ ਚੋਆ ਹੁੰਦਾ, ਉਹਦੇ ਉੱਪਰ ਪੁਲ ਹੁੰਦਾ, ਉਹਦੇ ਆਲੇ ਦੁਆਲੇ ਸੇਫਟੀ ਵਾਲ ਲੱਗੇ ਹੁੰਦੇ ਆ। ਇਹ ਸੇਫਟੀ ਵਾਲ ਲੱਗੇ ਹੋਏ ਆ। ਆਹ ਦੇਖ ਲਓ ਟ੍ਰੇਨ ਦੇ ਵਿੱਚ, ਤੇ ਆਹ ਦੇਖ ਲਓ ਕਿਆ ਬਾ ਕਮਾਲ। ਆਹ ਦੇਖੋ, ਇਹ ਆਹ ਬੇਟਾ ਕਿਆ ਫਾਟਕ ਲਾਏ ਹੋਏ ਆ?
ਜੀ, ਹਾਂਜੀ।
ਆਹ ਫਾਟਕ ਦੇਖੋ, ਇੱਕ ਫਾਟਕ ਆਹ ਲੱਗਿਆ ਹੋਇਆ, ਆਹ ਗੱਡੀ ਖੜੀ ਆ, ਮੇਰਾ ਖਿਆਲ ਹੈ ਫਾਟਕ ਬੰਦ ਹੈ। ਆਹ ਦੂਜੇ ਪਾਸੇ ਇੱਕ ਹੋਰ ਫਾਟਕ ਲੱਗਿਆ ਹੋਇਆ, ਆਹ ਦੇਖੋ, ਉਹ ਦੂਜੇ ਪਾਸੇ ਫਿਰ ਉਹ ਇੱਕ ਇੱਟ ਦੀ ਗੱਡੀ ਬਣਾਈ ਹੋਈ ਹੈ। ਦੇਖੋ, ਸੜਕ ਆ ਰਹੀ ਹੈ, ਮੈਂ ਤੁਹਾਨੂੰ ਨੇੜੇ ਤੇ ਦਿਖਾਉਣ ਲੱਗਿਆ। ਇਹ ਬੱਚਿਆਂ ਦੀ ਦੇਖੋ ਕਿੱਡੀ ਕਲਾ, ਬੱਚਿਆਂ ਦੇ ਵਿੱਚ ਕਲਾ ਕਿੱਡੀ ਵੱਡੀ ਹੈ। ਤਾਂ ਹੀ ਸਰਕਾਰ ਵੀ ਕਹਿੰਦੀ ਹੈ, ਕਿਉਂਕਿ ਅੱਗੇ ਨੌਕਰੀਆਂ ਤਾਂ ਮਿਲਣੀਆਂ ਨਹੀਂ, ਕਿੱਤਾ ਮੁਖੀ ਕੋਰਸ ਕਰਨ ਦੀ ਲੋੜ ਹੈ, ਜਿਹਦੇ ਦੇ ਵਿੱਚ ਕਾਰਾਗਿਰੀ ਹੈ, ਟੈਕਨੀਕ ਕੋਈ ਜਾਣਦਾ ਬੱਚਾ, ਉਹੀ ਕਾਮਯਾਬ ਹੋ ਸਕਦਾ ਹੈ। ਆਹ ਦੇਖੋ ਤੁਸੀਂ, ਤੁਹਾਨੂੰ ਦਿਖਾਉਂਦੇ ਆ, ਇੱਕ ਵਾਰ ਬੱਚੇ ਨਾਲ ਵੀ ਗੱਲ ਕਰਾਂਗੇ। ਤੇ ਇੱਧਰ ਦੇਖੋ, ਆਹ ਹਾ, ਇਹ ਕੀ ਹੈ ਜੀ?
ਜੀ, ਇਹ ਝੌਂਪੜੀ ਹੈ ਜਿੱਥੇ ਉਹ ਅਫਸਰ ਬਹਿੰਦੇ ਹੁੰਦੇ।
ਅੱਛਾ, ਠੀਕ ਹੈ। ਇਹ ਫਾਟਕ ਖੋਲ੍ਹਣ ਵਾਲੇ ਦਾ ਕਮਰਾ ਬਣਾਇਆ ਹੋਇਆ ਜੀ। ਆਹ ਦੇਖੋ, ਇਹ ਫਾਟਕ ਖੋਲ੍ਹਣ ਵਾਲੇ ਦਾ ਕਮਰਾ ਹੈ ਔਰ ਇੱਥੋਂ ਉਹਨੇ ਆਣਾ ਤੇ ਫਾਟਕ ਖੋਲ੍ਹਣਾ ਹੈ। ਇਹ ਫਾਟਕ ਹੁਣ ਬੰਦ ਹੈ, ਇਹਨੂੰ ਇਹ ਖੋਲ੍ਹ ਕੇ ਦੱਸ ਸਕਦੇ ਤੁਸੀਂ? ਖੋਲ੍ਹ ਕੇ ਦੱਸਿਓ ਮਾੜਾ ਕੁ। ਆਹ ਦੇਖੋ ਜੀ, ਇਹ ਫਾਟਕ ਖੁੱਲ੍ਹ ਚੱਲਿਆ ਹੁਣ। ਇਹ ਆਹ ਦੇਖ ਲਓ, ਆਹ ਲਓ ਜੀ, ਬਸ ਇਹ ਆਹ ਦੇਖ ਲਓ ਜੀ, ਫਾਟਕ ਖੋਲ੍ਹਤਾ ਬੱਚੇ ਨੇ, ਫਾਟਕ ਖੋਲ੍ਹਤਾ। ਆਹ ਦੇਖ ਲਓ, ਕਿਆ ਬਾਤ ਆ, ਆਹ ਫਾਟਕ ਖੋਲ੍ਹਤਾ। ਤੇ ਇਹ ਦੇਖ ਲਓ ਕਿੱਡੀ ਵੱਡੀ ਗੱਲ ਹੈ। ਕੀ ਨਾਮ ਹੈ ਬੇਟਾ ਤੁਹਾਡਾ?
ਜੀ, ਮੇਰਾ ਨਾਮ ਵਿਸ਼ਾਲ ਹੈ ਜੀ।
ਉੱਚੀ ਬੋਲੋ।
ਜੀ, ਵਿਸ਼ਾਲ।
ਵਿਸ਼ਾਲ, ਅੱਛਾ ਜੀ, ਕਿਹੜੀ ਕਲਾਸ 'ਚ ਪੜ੍ਹਦੇ ਹੋ ਤੁਸੀਂ?
ਜੀ, ਮੈਂ ਸੱਤਵੀਂ ਕਲਾਸ 'ਚ।
ਸੱਤਵੀਂ ਕਲਾਸ 'ਚ? ਅੱਛਾ, ਕਿਹੜੇ ਸਕੂਲ 'ਚ?
ਜੀ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ nurpur Bedi boy.
ਇਹ nurpur bedi ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਸੱਤਵੀਂ ਦੇ ਵਿੱਚ ਬੱਚਾ ਪੜ੍ਹਦੇ ਆ ਜੀ। ਇਹਦਾ ਨਾਮ ਵਿਸ਼ਾਲ ਹੈ ਤੇ ਪਿੰਡ ਸੈਣੀ ਮਾਜਰੇ ਦਾ ਬੱਚਾ ਇਹ। ਇਹ ਸੁਸਾਇਟੀ ਦੇ ਵਿੱਚ ਦੇਖੋ ਬੱਚੇ ਖੇਡ ਰਹੇ ਸੀ ਤੇ ਆ ਨਾਲ ਇੱਕ ਛੋਟਾ ਜਿਹਾ ਬੱਚਾ ਹੋਰ ਹੈ। ਕੀ ਨਾਮ ਹੈ ਬੇਟਾ ਤੁਹਾਡਾ?
ਅਰਸ਼ਦੀਪ।
ਅਰਸ਼ਦੀਪ। ਇਹ ਤਾਏ ਚਾਚੇ ਦੇ ਮੇਰਾ ਖਿਆਲ ਹੈ ਬੱਚੇ ਹੈ। ਇਹ ਦੇਖੋ ਨਾਲ ਹੋਰ ਵੀ ਬੱਚੇ ਖੜੇ ਹੈ, ਤੁਹਾਨੂੰ ਨਾਲ ਨਾਲ ਤਸਵੀਰਾਂ ਦਿਖਾਵਾਂਗੇ। ਇੱਧਰ ਨਾਲ ਬੱਚੇ ਖੜੇ ਆ ਹੋਰ ਵੀ। ਤੇ ਦੇਖੋ ਇਹ ਖੇਲ ਖੇਲ ਦੇ ਵਿੱਚ ਕਿੰਨਾ ਕੁਛ ਇਹਨਾਂ ਨੇ ਬਣਾਇਆ। ਇੱਕ ਵਾਰ ਨੇੜੇ ਤੇ ਤਸਵੀਰਾਂ ਦਿਖਾਊਂਗਾ। ਇਹ ਆ ਦੇਖੋ, ਇਹ ਦੂਰ ਤੋਂ ਵੀ ਨੇੜੇ ਤੋਂ ਵੀ। ਆਹ ਦੇਖੋ, ਇਹ ਕਿੰਨਾ ਪਿਆਰਾ ਲੱਗ ਰਿਹਾ ਇਹ ਦ੍ਰਿਸ਼ ਜਿਹੜਾ ਬੱਚਿਆਂ ਨੇ ਬਣਾਇਆ ਹੋਇਆ ਹੈ। ਬੇਟਾ, ਕਿੰਨਾ ਸਮਾਂ ਲੱਗਿਆ ਇਹਨੂੰ ਬਣਾਉਣ ਨੂੰ?
ਜੀ, 1-2 ਮਿੰਟ ਲੱਗ ਗਏ।
ਨਹੀਂ, 1-2 ਘੰਟੇ ਕਹੋ, ਮਿੰਟ ਨਹੀਂ।
ਜੀ ਹਾਂਜੀ, 1-2 ਘੰਟੇ।
1-2 ਘੰਟੇ ਹੈ, 1-2 ਘੰਟੇ ਲੱਗ ਗਏ। 1-2 ਘੰਟੇ ਲੱਗੇ ਆ ਜੀ ਇਹਨੂੰ ਬਣਾਉਣ ਵਾਸਤੇ ਜੀ। ਇਹ ਦੇਖ ਲਓ, ਇੱਕ ਕਾਫੀ ਦੇਰ ਤੋਂ ਲੱਗੇ ਹੋਏ ਆ। ਆਹ ਦੇਖ ਲਓ ਫਾਟਕ, ਇਹ ਫਾਟਕ ਇਹ ਵੀ ਖੋਲ ਕੇ ਦੱਸਿਓ ਫਾਟਕ। ਇਹ ਆਹ ਦੇਖ ਲਓ, ਇਹ ਉਧਰ ਦੇਖ ਲਓ ਫਾਟਕ, ਇਹ ਤੁਹਾਨੂੰ ਲੱਗੇ ਦੱਸਣ। ਆਹ ਫਾਟਕ ਖੋਲ ਦਿੱਤਾ, ਆਹ ਦੇਖੋ ਖੁੱਲ ਗਿਆ ਫਾਟਕ। ਤੇ ਫਾਟਕ ਨੂੰ ਆਹ ਦੇਖ ਲਓ, ਇਹ ਆਹ ਜਿਹੜੀਆਂ ਲਾਈਆਂ ਹੋਈਆਂ ਥੱਲੇ ਗਰਾਰੀਆਂ ਜੀਆਂ, ਇਹ ਕਾਹਦੀਆਂ ਲਾਈਆਂ ਹੋਈਆਂ, ਕਿਸ ਚੀਜ਼ ਦੀਆਂ ਖੋਲੀਆਂ ਹੋਈਆਂ?
ਜੀ, ਲੋਹੇ ਦੀਆਂ ਜੀ।
ਨਹੀਂ, ਆਹ ਪਲਾਸਟਿਕ ਦੀ ਆ ਬੇਟਾ ਇੱਕ, ਜਿਹਦੇ ਪਰ ਉਹ ਰੱਸੀ ਘਮਾਈ ਹੋਈ ਹੈ। ਇਹ ਕਾਹਦੀ ਹੈ? ਗੱਡੀ ਦੀ ਹੈ ਕਿਸੇ ਦੀ?
ਜੀ ਹਾਂਜੀ।
ਆਹ ਦੇਖ ਲਓ, ਥੱਲੇ ਇੱਕ ਟਾਇਰ ਜੇ ਲਾਏ ਹੋਏ ਆ, ਚਾਬੀਆਂ ਆਹ ਦੇਖੋ, ਚਾਬੀਆਂ ਲਾਈਆਂ ਹੋਈਆਂ ਦੋਨਾਂ ਸਾਈਡਾਂ ਤੇ। ਚਾਬੀਆਂ ਦੇ ਵਿੱਚ ਉਹ ਬਣਾਇਆ ਹੋਇਆ ਫਾਟਕ ਦਾ ਜਿਹੜਾ ਸਿਸਟਮ ਲੱਗਿਆ ਹੁੰਦਾ, ਦੇਖ ਲਓ ਚਾਬੀਆਂ ਲੱਗੀਆਂ ਹੋਈਆਂ ਤੇ ਜੁਗਾੜ ਕੀਤਾ ਹੋਇਆ ਪੂਰਾ ਮੁੰਡੇ ਨੇ। ਉਹ ਦੇਖ ਲਓ ਪਿੱਛੇ ਇੱਕ ਆਹ ਦੇਖ ਲਓ ਤਾਂਬੇ ਦੀ ਤਾਰ ਲਾਈ ਹੋਈ ਆ ਨਾਲ। ਮੈਂ ਇੱਕ ਵਾਰ ਨੇੜੇ ਤੇ ਦਿਖਾਊਂਗਾ ਤੁਹਾਨੂੰ। ਇਹ ਆਹ ਦੇਖ ਲਓ, ਤਾਂਬੇ ਦੀ ਤਾਰ ਲਾ ਕੇ ਇੱਧਰ ਵੀ ਜੁਗਾੜ ਕੀਤਾ ਹੋਇਆ ਹੈ ਪੂਰਾ। ਤੇ ਇੱਧਰ ਵੀ ਦਿਖਾਉਂਦਾ ਤੁਹਾਨੂੰ ਦੂਜਾ ਫਾਟਕ ਨੇੜੇ ਤੋਂ। ਇਹ ਆਹ ਦੇਖੋ, ਇਹ ਇੱਧਰ ਵੀ ਪੂਰਾ ਜੁਗਾੜ ਕੀਤਾ ਹੋਇਆ ਤੇ ਇੱਧਰ ਵੀ ਫਿਰਕੀ ਲੱਗੀ ਹੋਈ ਆ। ਆਹ ਦੇਖ ਲਓ, ਆਹ ਫਿਰਕੀ ਲਾਈ ਹੋਈ ਹੈ ਪੂਰੀ। ਤੇ ਆਹ ਫਾਟਕ ਆਹ ਦੇਖ ਲਓ ਪੂਰਾ ਜੁਗਾੜ ਕੀਤਾ ਹੋਇਆ, ਜਿਵੇਂ ਫਾਟਕ ਦੇ ਉੱਪਰ ਥੋੜਾ ਪਿੱਛੇ ਕੀਤਾ ਹੁੰਦਾ ਨਾ। ਆਹ ਦੇਖ ਲਓ ਬਣਾਇਆ ਹੋਇਆ ਫਾਟਕ। ਆ ਨਾਲ ਜਿਹੜਾ ਬੰਦਾ ਫਾਟਕ ਖੋਲਦਾ ਹੈ ਕਰਮਚਾਰੀ, ਉਹਦੀ ਰਿਹਾਇਸ਼ ਬਣਾਈ ਹੋਈ ਆ, ਕਮਰਾ ਆ ਜਿੱਥੇ ਉਹ ਰਹਿੰਦਾ ਹੈ। ਆ ਦੇਖ ਲਓ, ਇੱਧਰ ਵੀ ਸੇਫਟੀ ਵਾਲ ਲਾਈ ਹੋਈ ਹੈ ਦੋਨਾਂ ਪਾਸੇ ਤੇ। ਇਹ ਦੇਖ ਲਓ ਕਿੰਨਾ ਪਿਆਰਾ ਦ੍ਰਿਸ਼ ਹੈ, ਤੁਹਾਨੂੰ ਦੱਸਿਆ ਦੋਸਤੋ। ਇਹ ਬੱਚਿਆਂ ਦੇ ਵਿੱਚ ਕਲਾ, ਕਿਉਂਕਿ ਜਿਹਨੂੰ ਸ਼ੌਂਕ ਨੱਚਣ ਦਾ ਉਹ ਗਿਆਰਿਆਂ ਤੇ ਵੀ ਨੱਚਦੇ ਨੇ। ਕਿਸੇ ਵੀ ਚੀਜ਼ ਦਾ ਸ਼ੌਂਕ ਹੋਣਾ ਚਾਹੀਦਾ ਹੈ, ਉਹ ਜੇ ਸ਼ੌਂਕ ਹੋਵੇ ਤਾਂ ਬੰਦਾ ਕੁਝ ਵੀ ਕਰ ਸਕਦਾ। ਔਰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੰਨਾ ਦਿਮਾਗ ਇਸ ਬੱਚੇ ਦਾ ਹੈ, ਔਰ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਕਿ ਪੜ੍ਹਾਈ ਦੇ ਤਹਿਤ ਇਹ ਨੌਕਰੀ ਵੱਲ ਸ਼ਾਇਦ ਘੱਟ ਜਾਏਗਾ, ਸ਼ਾਇਦ ਮੇਰਾ ਖਿਆਲ ਹੈ ਕੋਈ ਕੰਮ ਹੀ ਕਰੇਗਾ ਆਪਣਾ, ਕਿਉਂਕਿ ਇੰਨਾ ਦਿਮਾਗ ਬੱਚੇ ਦਾ, ਬਹੁਤ ਸ਼ਾਰਪ ਮਾਈਂਡ ਹੈ। ਇਹ ਦੇਖ ਸਕਦੇ ਹੋ ਤਸਵੀਰਾਂ। ਮੇਰੀ ਦਿਲੀ ਇੱਛਾ ਸੀ, ਮੈਂ ਕਿਹਾ ਕੋਈ ਚੀਜ਼ ਦੱਸੀਏ ਯਾਰ, ਜਿਹੜੀ ਚੀਜ਼ ਅਲੱਗ ਤਰ੍ਹਾਂ ਦੀ ਬਣਾਈ ਹੋਈ ਕਿਸੇ ਨੇ, ਬੱਚੇ ਨੇ, ਉਹ ਲੋਕਾਂ ਤੱਕ ਵੀ ਜਾਵੇ ਤੇ ਪਤਾ ਲੱਗੇ ਕਿ ਬੱਚੇ ਖੇਲ ਖੇਲ ਦੇ ਵਿੱਚ ਸਿੱਖਣ ਵਾਲੀ ਗੱਲ ਹੈ ਇਹ। ਖੇਲ ਖੇਲ ਦੇ ਵਿੱਚ ਕਿੰਨਾ ਦਿਮਾਗ ਲੱਗਿਆ ਹੋਇਆ। ਨਹੀਂ ਅੱਜ ਕੱਲ੍ਹ ਤੁਸੀਂ ਦੇਖ ਲਓ ਬੱਚੇ ਮੋਬਾਈਲ ਨਹੀਂ ਛੱਡਦੇ, ਮੋਬਾਈਲ ਤੇ YouTube ਤੇ ਹਰ ਚੀਜ਼ ਆ ਜਿਹੜੀ ਉਹ ਮੋਬਾਈਲ ਫੜਦੇ ਆ, ਮੋਬਾਈਲ ਦੇ ਵਿੱਚ ਦੇਖਦੇ ਆ, ਪਰ ਇਸ ਤਰ੍ਹਾਂ ਉਹ ਗੇਮਸ ਦੇਖਦੇ ਆ ਜਿਹੜੀਆਂ ਮੋਬਾਈਲਾਂ ਤੇ ਚੱਲਦੀਆਂ YouTube ਤੇ। ਪਰ ਆਹ ਗੇਮ ਦੇਖੋ, ਇਹ ਵੀ ਇੱਕ ਤਰ੍ਹਾਂ ਦੀ ਗੇਮ ਹੈ, ਇੱਕ ਤਰ੍ਹਾਂ ਦੀ ਖੇਡ ਹੈ।
ਜਿਹੜੀ ਇਸ ਬੱਚੇ ਨੇ ਬਣਾਈ ਹੋਈ ਹੈ। ਇੱਕ ਵਾਰ ਫੇਰ ਮੈਂ ਦੱਸੂੰਗਾ, ਇੱਧਰੋਂ ਆਹ ਦੇਖ ਲਓ, ਇੱਧਰ ਨੂੰ ਟ੍ਰੇਨ ਜਾਣੀ, ਕਹਿਣ ਦਾ ਮਤਲਬ ਇੱਧਰ ਨੂੰ ਟ੍ਰੇਨ ਆ ਰਹੀ ਹੈ ਇੱਧਰਲੀ ਸਾਈਡ। ਉਹ ਪਰਲੀ ਸਾਈਡ ਜਿਹੜੀ ਇੱਟ ਲੱਗੀ ਹੋਈ ਹੈ ਸੇਫਟੀ ਵਾਲ ਦੇ ਵਿੱਚ, ਉਹ ਇੱਕ ਤਰ੍ਹਾਂ ਦੀ ਟ੍ਰੇਨ ਹੈ। ਆਹ ਫਾਟਕ ਮੈਂ ਖੁਲ੍ਹਾਏ ਆ, ਕਿਤੇ ਐ ਨਾ ਹੋਵੇ ਕਿਤੇ ਮੇਰਾ ਖਿਆਲ ਹੈ ਇੱਥੇ ਜ਼ਖਮੀ ਹੋ ਜਾਣ ਲੋਕ, ਕਿਉਂਕਿ ਬੇਟਾ ਫਾਟਕ ਖੋਲ੍ਹ ਤੇ ਟ੍ਰੇਨ ਉੱਧਰੋਂ ਆ ਰਹੀ ਹੈ। ਤੇ ਵੈਸੇ ਮਜ਼ਾਕ ਕਰ ਰਹੇ ਹਾਂ, ਕਿਉਂਕਿ ਇਹ ਤਾਂ ਇੱਕ ਜਸਟ ਕਲਾ ਹੈ ਜਿਹੜੀ ਇੱਕ ਚੀਜ਼ ਬਣਾਈ ਹੋਈ ਹੈ, ਉਹਦੀ ਗੱਲ ਕਰ ਰਹੇ ਹਾਂ ਅਸੀਂ। ਉਹ ਚੀਜ਼ ਕਿਸ ਤਰ੍ਹਾਂ ਬੱਚਿਆਂ ਨੇ ਬਣਾਈ ਹੋਈ ਹੈ। ਇੱਕ ਪਾਸੇ ਟ੍ਰੇਨ ਤੇ ਦੋਨਾਂ ਪਾਸੇ ਦੋ ਜੋ ਇੱਟਾਂ ਰੱਖੀਆਂ ਹੋਈਆਂ, ਇਹ ਸੜਕ ਹੈ। ਇਹਨੂੰ ਇਹ ਮੰਨ ਕੇ ਚੱਲੋ ਕਿ ਜਿਵੇਂ ਬੁੰਗਾ ਸਾਹਿਬ ਜਾਂ ਰੋਪੜ ਹੈ ਫਾਟਕ, ਉਹ ਆਲੇ ਦੁਆਲੇ ਤੋਂ ਦੋ ਇੱਟਾਂ ਪਈਆਂ ਹੈ, ਉਹ ਰਸਤਾ ਹੈ, ਆਮ ਲੋਕਾਂ ਦੀ ਸੜਕ ਹੈ ਤੇ ਆਹ ਫਾਟਕ ਹੈ। ਆਹ ਫਾਟਕ ਲੱਗੇ ਹੋਏ ਆ ਤੇ ਆਹ ਟ੍ਰੇਨ ਦਾ ਰਸਤਾ ਪਰਲੀ ਸਾਈਡ ਤੋਂ ਆ ਰਿਹਾ ਤੇ ਇਹ ਗੱਡੀ ਨੇ ਇੱਧਰ ਜਾਣਾ ਹੈ, ਇਸ ਗੱਡੀ ਨੇ ਉੱਧਰਲੀ ਸੜਕ ਨੂੰ ਜਾਣਾ ਹੈ। ਇਹ ਫਾਟਕ ਬਣਾਏ ਹੋਏ ਆ, ਦੇਖੋ ਕਿੰਨੀ, ਦੇਖੋ ਨੇੜੇ ਤੋਂ ਫੇਰ ਇੱਕ ਵਾਰ ਦਿਖਾਊਂਗਾ ਮੈਂ, ਦੇਖੋ ਕਿੱਡੀ ਬੜੀ ਗੱਲ ਹੈ। ਉਹ ਪਿੱਛੇ ਦੇਖੋ ਪਰਲੀ ਸਾਈਡ ਦੇ ਵਿੱਚ ਫਾਟਕ ਅੱਗੇ ਜਾ ਕੇ ਰੁਕਦਾ ਹੈ, ਉਹ ਵੀ ਦੇਖੋ ਕਿੰਨਾ ਵਧੀਆ ਬੱਚੇ ਨੇ ਬਣਾਇਆ ਹੋਇਆ। ਇਹ ਤਸਵੀਰਾਂ ਜਿਹੜੀਆਂ ਬੱਚੇ ਨੇ ਬਣਾਈਆਂ ਹੋਈਆਂ, Nurpur Bedi senior secondary school ਲੜਕੇ ਦੇ ਵਿੱਚ ਇਹ ਮੁੰਡਾ ਪੜ੍ਹਦਾ, 7ਵੀਂ ਕਲਾਸ ਦੇ ਵਿੱਚ, ਵਿਸ਼ਾਲ ਇਸ ਬੱਚੇ ਦਾ ਨਾਮ ਹੈ। ਸੋ ਦੇਖੋ, ਔਰ ਉਮੀਦ ਕਰਦੇ ਹਾਂ ਕਿ ਜਿਹੜੇ ਬੱਚੇ ਆ, ਉਹ ਦੇਖੋ ਵਾਕਿਆ ਹੀ ਹੁਣ ਉਹ ਟ੍ਰੇਨ ਲਿਆਂਦੀ ਤੇ ਉੱਧਰ ਵੀ ਗੱਡੀਆਂ ਲਾਤੀਆਂ। ਆਹ ਦੇਖੋ, ਤੁਹਾਨੂੰ ਦਿਖਾਈਏ, ਹੁਣ ਉਹ ਟ੍ਰੇਨ ਵਾਕਿਆ ਹੀ ਉੱਧਰ ਟ੍ਰੇਨ ਲਾਤੀ, ਉਹ ਦੇਖੋ ਟ੍ਰੇਨ ਚਲਾਤੀ ਤੇ ਇੱਧਰ ਗੱਡੀਆਂ ਖੜ੍ਹਾਤੀਆਂ। ਆਹ ਦੇਖੋ ਇਹ ਦ੍ਰਿਸ਼, ਇਹ ਦ੍ਰਿਸ਼ ਕਿੰਨਾ ਪਿਆਰਾ ਲੱਗ ਰਿਹਾ। ਸੋ ਉਮੀਦ ਹੈ ਕਿ ਤੁਹਾਨੂੰ ਦੋਸਤੋ ਇਹ ਛੋਟੀ ਜਿਹੀ ਤੇ ਇੱਕ ਬੱਚਿਆਂ ਦੀ ਇਹ ਕਲਾ ਜਿਹੜੀ ਹੈ ਜ਼ਰੂਰ ਪਸੰਦ ਆਈ ਹੋਏਗੀ। ਬਹੁਤ ਬਹੁਤ ਮਿਹਰਬਾਨੀ, thank you very much.